ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਬਹੁਤ ਵਧ ਗਿਆ। ਪਹਿਲਾਂ ਗੱਲ ਆਪਾਂ ਇਸ ਤਾਪਮਾਨ ਦੀ ਕਰਦੇ ਹਾਂ, ਫਿਰ ਅੱਗੇ ਵਧਦੇ ਹਾਂ। ਸਮੁੱਚੇ ਉੱਤਰੀ ਭਾਰਤ ਦੇ ਵਿੱਚ ਗਰਮੀ ਆਪਣਾ ਬਹੁਤ ਰੰਗ ਵਿਖਾ ਰਹੀ ਹੈ। ਮੌਸਮ ਵਿਭਾਗ ਕਹਿੰਦਾ ਕਿ ਹੋ ਸਕਦਾ ਹੈ ਕਿ ਆਉਂਦੇ ਕੱਲ੍ਹ ਜਾਂ ਪਰਸੋਂ ਤੋਂ ਥੋੜ੍ਹੀ ਬਹੁਤ ਹਵਾ 'ਚ ਤਬਦੀਲੀ ਆਵੇ, ਰੰਗ ਬਦਲੇ ਮੌਸਮ, ਕਣੀਆਂ ਡਿੱਗਣ, ਹਨੇਰੀ ਝੱਖੜ ਵੀ ਆ ਸਕਦਾ, ਫਿਰ ਸ਼ਾਇਦ ਥੋੜ੍ਹੀ ਰਾਹਤ ਮਿਲੇ। ਫਿਲਹਾਲ ਤਾਂ ਰਾਹਤ ਨਹੀਂ। ਹਾਂ, ਬਿਜਲੀ ਦੀ ਖਪਤ ਦੇ ਵਿੱਚ ਥੋੜ੍ਹੀ ਜਿਹੀ ਰਾਹਤ ਪੰਜਾਬ ਨੂੰ ਮਿਲੀ ਹੈ ਕੱਲ੍ਹ ਦੇ ਮੁਕਾਬਲੇ ਅੱਜ। ਸੋ ਪੰਜਾਬ 'ਚ ਅੱਠ ਜ਼ਿਲ੍ਹਿਆਂ 'ਚ ਲੂ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਜੀ। ਤਾਪਮਾਨ ਛਿਆਲੀ ਡਿਗਰੀ ਦੇ ਪਾਰ ਹੈ। ਆਉਂਦੇ ਕੱਲ੍ਹ ਤੋਂ ਮੀਂਹ, ਹਨੇਰੀ, ਝੱਖੜ, ਤੂਫਾਨ ਇਹਦੀ ਸੰਭਾਵਨਾ ਹੈਗੀ ਆ। ਬਿਜਲੀ ਦੀ ਖਪਤ ਲਗਾਤਾਰ ਵੱਧ ਰਹੀ ਆ, ਪਰ ਜਿੰਨੀ ਬੁੱਧਵਾਰ ਲੱਗੀ ਉਨੀ ਵੀਰਵਾਰ ਨਹੀਂ ਲੱਗੀ, ਇਹ ਥੋੜ੍ਹਾ ਜਿਹਾ ਬਚਾਅ ਹੈ। ਤੇ ਸ਼ੁੱਕਰਵਾਰ ਵੀ ਔਸਤਨ ਸੋਲਾਂ ਹਜ਼ਾਰ ਮੈਗਾਵਾਟ ਤੇ ਗੇੜ 'ਚ ਰਹੀ ਆ, ਤੇ ਪਰ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੋਂ ਉੱਪਰ ਜੇ ਮੰਗ ਚੱਲ ਗਈ ਫਿਰ ਹੱਥ ਖੜ੍ਹੇ ਆ ਪਾਵਰਕਾਮ ਦੇ, ਤੇ ਸੋਲਾਂ ਹਜ਼ਾਰ ਅੱਠ ਸੌ ਤੱਕ ਜਾ ਚੁੱਕੀ ਹੈ। ਔਰ ਇਸ ਪੀਰੀਅਡ ਦੇ ਦਰਮਿਆਨ ਅਣ ਐਲਾਨੇ ਕੱਟ ਥੋੜ੍ਹੇ ਬਹੁਤ ਲੱਗਣੇ ਸ਼ੁਰੂ ਹੋਏ ਨੇ, ਜਿਵੇਂ ਕਈ ਥਾਵਾਂ ਤੇ ਰਾਤ ਨੂੰ ਬਿਜਲੀ ਬੰਦ ਰੱਖੀ ਗਈ, ਫਿਰ ਆ ਗਈ।